ਤਕਰੀਬਨ ਸੋਲਾਂ ਸਾਢੇ ਸੋਲਾਂ ਸਾਲ ਦੀ ਉਮਰ ਹੈ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ ਬੁਲਾਇਆ ਗਿਆ। ਸ਼ਸਤਰ ਪਹਿਨੇ ਹੋਏ ਨੇ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦਰਬਾਰ ਵਿੱਚ ਪੇਸ਼ ਹੋਏ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਨਮਸਕਾਰ ਕੀਤੀ। ਕਲਗੀਧਰ ਪਾਤਸ਼ਾਹ ਕਹਿੰਦੇ, ਘੋੜੇ ਤੇ ਸਵਾਰ ਹੋ ਕੇ ਨਾਲ ਸ਼ਸਤਰਧਾਰੀ ਯੋਧੇ ਖਾਲਸੇ ਸਿੱਖ ਲਓ, ਜਾਓ ਸਾਹਿਬਜ਼ਾਦਾ ਅਜੀਤ ਸਿੰਘ ਜੀ, ਚੌਵੀ ਘੰਟਿਆਂ ਦੇ ਅੰਦਰ ਅੰਦਰ ਇਸ ਦਿਜ ਬ੍ਰਾਹਮਣ ਦੇ ਘਰ ਵਾਲੀ ਇਹਦੇ ਪਾਸ ਹੋਣੀ ਚਾਹੀਦੀ ਹੈ। ਉਸ ਪਠਾਨ ਨੂੰ ਸਜ਼ਾ ਦੇਣੀ ਹੈ ਔਰ ਨਾਲ ਉਸ ਜ਼ੁਲਮ ਕਰਨ ਵਾਲੇ ਪਠਾਨ ਨੂੰ ਵੀ ਬੰਨ੍ਹ ਕੇ ਲਿਆਉਣਾ। ਉਹਦੀਆਂ ਮੁਸ਼ਕਾਂ ਭਾਵ ਹੱਥ ਬੰਨ੍ਹ ਕੇ ਉਹਨੂੰ ਅਨੰਦਪੁਰ ਸਾਹਿਬ ਤੱਕ ਲੈ ਕੇ ਆਓ। ਜੇ ਕੋਈ ਮੂਹਰੇ ਅੜੇ ਤਾਂ ਫਿਰ ਬੇਝਿਜਕ ਤੁਸੀਂ ਮੈਦਾਨੇ ਜੰਗ ਪੱਧਰ ਕਰਨਾ ਹੈ, ਭਾਵ ਜੰਗ ਲੜਨੀ ਹੈ। ਕੋਈ ਤੁਹਾਡੇ ਰਸਤੇ ਵਿੱਚ ਰੁਕਾਵਟ ਪਾਵੇ, ਉਸ ਨੂੰ ਬਖਸ਼ਣਾ ਨਹੀਂ।